ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਪਕੌੜਿਆਂ ਵਾਲੀ ਕੜੀ, ਬਿਲਕੁਲ ਅਲੱਗ ਤਰੀਕੇ ਨਾਲ ਬਣਾਵਾਂਗੇ ਤੇ ਜਿਹੜੇ ਇਹਦੇ ਪਕੌੜੇ ਆ ਬਹੁਤ ਜ਼ਿਆਦਾ ਸੌਫਟ ਹੁੰਦੇ ਨੇ। ਜਿਹੜੇ ਕੜੀ 'ਚ ਪਕੌੜੇ ਪੈਂਦੇ ਨੇ ਉਹਨਾਂ ਦਾ ਤਰੀਕਾ ਬਣਾਉਣ ਦਾ ਅਲੱਗ ਹੁੰਦਾ, ਸੋ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਬਹੁਤ ਜ਼ਿਆਦਾ ਸੌਫਟ ਆ ਜਿਹੜੇ ਪਕੌੜੇ ਬਣਾ ਕੇ ਆਪਾਂ ਤਿਆਰ ਕਰਾਂਗੇ। ਕੋਈ ਆਪਾਂ ਨੂੰ ਬਹੁਤੇ ਮਸਾਲਿਆਂ ਦੀ ਲੋੜ ਨਹੀਂ ਹੈਗੀ। ਇਹ ਨਹੀਂ ਹੈਗਾ ਵੀ ਜੇ ਤੁਹਾਡੇ ਕੋਲ ਬਹੁਤੇ ਮਸਾਲੇ ਨਹੀਂ ਹੈਗੇ ਤਾਂ ਤੁਹਾਡੀ ਕੜੀ ਹੈ ਜਿਹੜੀ ਉਹ ਸਵਾਦ ਨਹੀਂ ਬਣੂਗੀ। ਬਹੁਤ ਜ਼ਿਆਦਾ ਵਧੀਆ ਜਿਹੜੀ ਕੜੀ ਹੈ ਤੁਹਾਡੀ ਬਣ ਕੇ ਤਿਆਰ ਹੋਊਗੀ, ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਵੇਖਿਓ। ਕੜੀ ਆਪਾਂ ਬਣਾਵਾਂਗੇ ਚੁੱਲ੍ਹੇ ਤੇ ਮਿੱਟੀ ਦੇ ਬਰਤਨ 'ਚ। ਚੁੱਲ੍ਹੇ ਤੇ ਬਣੀ ਹੋਈ ਕੜੀ ਮਿੱਟੀ ਦੇ ਬਰਤਨ ਦੇ ਵਿੱਚ ਜਿਹੜੀ ਆਪਾਂ ਬਣਾਉਂਦੇ ਆ, ਉਹਦਾ ਸਵਾਦ ਆ ਜਿਹੜਾ ਬਹੁਤ ਜ਼ਿਆਦਾ ਵਧੀਆ ਆਉਂਦਾ ਤੇ ਬਾਕੀ ਠੰਡੀ ਬਹੁਤ ਹੁੰਦੀ ਆ ਕੜੀ। ਗਰਮੀ ਦੇ ਮੌਸਮ ਵਿੱਚ ਬਹੁਤ ਜ਼ਿਆਦਾ ਖਾਧੀ ਜਾਂਦੀ ਹੈ। ਵੈਸੇ ਤਾਂ ਸਰਦੀ ਦੇ ਵਿੱਚ ਵੀ ਸਬਜ਼ੀਆਂ ਪਾ ਕੇ ਕੜੀ ਬਣਦੀ ਆ, ਪਰ ਗਰਮੀ 'ਚ ਕੜੀ ਜ਼ਿਆਦਾ ਖਾਧੀ ਜਾਂਦੀ ਆ। ਸਿੰਪਲ ਕੜੀ ਦੀ ਰੈਸਪੀ ਮੈਂ ਪਹਿਲਾਂ ਵੀ ਦੇ ਚੁੱਕੀ ਆ ਤੇ ਅੱਜ ਆਪਾਂ ਪਕੌੜਿਆਂ ਵਾਲੀ ਕੜੀ ਬਣਾਵਾਂਗੇ। ਲਓ ਜੀ, ਗੋਹੇ ਆਪਾਂ ਲਾ ਲਏ ਤੇ ਵਿੱਚ ਰੱਖ ਲਈ ਸੀ ਆਪਾਂ ਲੱਕੜ, ਕਾਗਜ਼ ਲਾ ਕੇ ਅੱਗ ਮਚਾ ਲਈ। ਗਰਮੀ ਦੇ ਵਿੱਚ ਜਿਹੜੀ ਅੱਗ ਆ ਬਹੁਤ ਛੇਤੀ ਮੱਚ ਪੈਂਦੀ ਆ ਤੇ ਬਹੁਤ ਜ਼ਿਆਦਾ ਤੇਜ਼ ਹੋ ਜਾਂਦੀ ਆ। ਜਦੋਂ ਤੱਕ ਆਪਣਾ ਕੁੱਜੇ ਨੂੰ ਮੈਂ ਧੋ ਕੇ ਰੱਖ ਲਿਆ, ਚੰਗੀ ਤਰ੍ਹਾਂ ਸਾਫ਼ ਕਰਕੇ ਕੁੱਜੇ ਨੂੰ ਆਪਾਂ ਰੱਖਿਆ। ਤੇ ਇੱਧਰ ਮੈਂ ਛੋਟਾ ਜਿਹਾ ਪੀਸ ਲਿਆ ਅਦਰਕ ਦਾ, ਹਰੀਆਂ ਮਿਰਚਾਂ ਲਈਆਂ ਨੇ ਤੇ ਨਾਲ ਹੀ ਲਸਣ ਲਈ ਆ। ਤੁਸੀਂ ਜਿੰਨਾ ਕੁ ਖਾਣਾ ਚਾਹੁੰਦੇ ਹੋ ਤੁਸੀਂ ਪਾ ਸਕਦੇ ਹੋ। ਜਦੋਂ ਤੱਕ ਆਪਣੇ ਕੁੱਜੇ ਦੇ ਵਿੱਚ ਪਾਣੀ ਸੁੱਕਦਾ, ਇਹਨੂੰ ਆਪਾਂ ਚੰਗੀ ਤਰ੍ਹਾਂ ਰਗੜ ਕੇ ਪੇਸਟ ਬਣਾ ਲਾਂਗੇ। ਲਓ ਜੀ, ਪਾਣੀ ਆਪਣੇ ਕੁੱਜੇ ਦੇ ਵਿੱਚ ਸੁੱਕ ਗਿਆ ਤੇ ਇੱਥੇ ਆਪਾਂ ਤੇਲ ਪਾ ਲਿਆ। ਵੀਡੀਓ ਰਿਕਾਰਡ ਨਹੀਂ ਹੋਈ, ਸੌਰੀ, ਕਿਉਂਕਿ ਸੇਕ ਬਹੁਤ ਜ਼ਿਆਦਾ ਸੀ। ਤੇ ਨਾਲ ਆਪਾਂ ਪਾਵਾਂਗੇ ਖੜੇ ਮਸਾਲੇ। ਸਭ ਤੋਂ ਪਹਿਲਾਂ ਮੈਂ ਦਾਲਚੀਨੀ ਦਾ ਟੁਕੜਾ ਪਾਇਆ, ਇੱਕ ਵੱਡੀ ਇਲਾਚੀ ਪਾਈ ਆ, ਦੋ ਹਰੀਆਂ ਇਲਾਚੀਆਂ ਪਾਈਆਂ ਨੇ ਛੋਟੀਆਂ ਤੇ ਦੋ ਪਾਏ ਨੇ ਲੌਂਗ। ਤੇਜ਼ ਪੱਤਾ ਪਾਵਾਂਗੇ ਤੇ ਨਾਲ ਹੀ ਆਪਾਂ ਸੁੱਕੀਆਂ ਲਾਲ ਮਿਰਚਾਂ ਪਾ ਦਾਂਗੇ, ਰਾਈ ਵੀ ਪਾ ਦਾਂਗੇ। ਇੱਥੇ ਸੇਕ ਬਹੁਤ ਜ਼ਿਆਦਾ ਸੀ, ਸੋ ਕਈ ਵਾਰੀ ਵੀਡੀਓ ਰਿਕਾਰਡ ਨਹੀਂ ਹੋਈ। ਲਓ ਜੀ, ਮਿਰਚਾਂ ਵੀ ਪਾਤੀਆਂ ਸੀ ਤੇ ਆਪਾਂ ਜੀਰਾ ਵੀ ਪਾਤਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਮੇਰੇ ਕੋਲੇ ਹਿੰਗ ਸਾਬਤੀ ਸੀ, ਪਿਓਰ ਹਿੰਗ ਸੀ, ਸੋ ਆਪਾਂ ਉਹਨੂੰ ਕੁੱਟ ਕੇ ਇੱਕ ਸਾਈਡ ਕਰਕੇ ਪਿਆਜ਼ ਨੂੰ ਫੇਰ ਪਾਵਾਂਗੇ, ਕਿਉਂਕਿ ਅੱਗ ਬਹੁਤ ਜ਼ਿਆਦਾ ਤੇਜ਼ ਸੀ, ਫਿਰ ਤੇਲ ਜ਼ਿਆਦਾ ਗਰਮ ਹੋ ਜਾਂਦਾ, ਕਈ ਵਾਰੀ ਕੁੱਜਾ ਜਿਹੜਾ ਜ਼ਿਆਦਾ ਗਰਮ ਹੋ ਕੇ ਫਟ ਜਾਂਦਾ, ਸੋ ਇਹ ਗੱਲ ਦਾ ਵੀ ਖਿਆਲ ਰੱਖਣਾ ਪੈਂਦਾ। ਲੋ ਜੀ, ਆਪਾਂ ਹਿੰਗ ਵੀ ਕੁੱਟ ਕੇ ਪਾਤੀ। ਬਿਲਕੁਲ ਆਪਾਂ ਸਾਈਡ ਕਰਤਾ ਸੀ ਪਿਆਜ਼ ਨੂੰ ਤੇ ਹਿੰਗ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੱਜਣ ਦੇਵਾਂਗੇ। ਹਿੰਗ ਦਾ ਸਵਾਦ ਆ ਜਿਹੜਾ ਕੜੀ ਦੇ ਵਿੱਚੋਂ ਬਹੁਤ ਜ਼ਿਆਦਾ ਵਧੀਆ ਆਉਂਦਾ। ਤੁਸੀਂ ਚਾਹੋ ਇੱਥੇ ਮੇਥੀ ਦਾਣਾ ਵੀ ਪਾ ਸਕਦੇ ਹੋ, ਜਿਹਨੂੰ ਮੇਥੇ ਬੋਲਿਆ ਜਾਂਦਾ, ਪਰ ਆਪਣੇ ਪਰਿਵਾਰ ਦੇ ਵਿੱਚ ਨਹੀਂ ਖਾਧੇ ਜਾਂਦੇ। ਥੋੜ੍ਹਾ ਜਿਹਾ ਤੁਸੀਂ ਸੁੱਕਾ ਧਨੀਆ ਵੀ ਪਾ ਸਕਦੇ ਹੋ, ਪਰ ਆਪਾਂ ਜਿਹੜਾ ਧਨੀਆ ਸੁੱਕਾ ਤੜਕੇ ਦੇ ਵਿੱਚ ਪਾਵਾਂਗੇ, ਸੋ ਮੈਂ ਇੱਥੇ ਨਹੀਂ ਪਾਇਆ। ਤੇ ਨਾਲ ਹੀ ਆਪਾਂ ਅਦਰਕ, ਲਸਣ ਤੇ ਹਰੀ ਮਿਰਚ ਦਾ ਵੀ ਕੁੱਟ ਕੇ ਪੇਸਟ ਬਣਾ ਲਿਆ। ਅਜਮੈਣ ਮੈਂ ਹਾਲੇ ਰੱਖੀ ਹੋਈ ਆ। ਅਜਮੈਣ ਆਪਾਂ ਥੋੜ੍ਹੇ ਜਿਹੇ ਪਿਆਜ਼ ਭੁੱਜਣ ਤੋਂ ਬਾਅਦ ਪਾਵਾਂਗੇ, ਕਿਉਂਕਿ ਅਜਮੈਣ ਸੌਫਟ ਹੁੰਦੀ ਆ, ਜੇ ਪਹਿਲਾਂ ਪਾ ਦਈਏ ਫਿਰ ਉਹ ਸੜ ਜਾਂਦੀ ਆ, ਸਵਾਦ ਨਹੀਂ ਆਉਂਦਾ ਕੜੀ ਦੇ ਵਿੱਚੋਂ। ਜਦੋਂ ਵੀ ਤੁਸੀਂ ਬੇਸਣ ਦੀ ਕੋਈ ਸਬਜ਼ੀ ਬਣਾ ਰਹੇ ਹੋ, ਕੁਛ ਵੀ ਬਣਾ ਰਹੇ ਹੋ ਬੇਸਣ ਦਾ, ਤਾਂ ਤੁਸੀਂ ਅਜਮੈਣ ਨੂੰ ਜ਼ਰੂਰ ਪਾਇਆ ਕਰੋ, ਕਿਉਂਕਿ ਬੇਸਣ ਆ ਜਿਹੜਾ ਸਖਤ ਹੁੰਦਾ, ਇੰਨਾ ਛੇਤੀ ਹਜ਼ਮ ਨਹੀਂ ਹੁੰਦਾ।
ਅਜਮੈਣ ਨਾਲ ਗੈਸ ਵਗੈਰਾ ਨਹੀਂ ਬਣਦੀ। ਲਓ ਜੀ, ਅਦਰਕ, ਲਸਣ ਤੇ ਹਰੀ ਮਿਰਚ ਦੇ ਪੇਸਟ ਦੇ ਵਿੱਚ ਹੀ ਆਪਾਂ ਟਮਾਟਰ ਨੂੰ ਵੀ ਕੱਟ ਦਾਂਗੇ ਬਰੀਕ ਬਰੀਕ। ਤੁਸੀਂ ਜਿੰਨੀ ਕੁ ਖੱਟੀ ਕੜੀ ਖਾਂਦੇ ਹੋ ਓਨਾ ਕੁ ਤੁਸੀਂ ਇੱਥੇ ਟਮਾਟਰ ਪਾ ਸਕਦੇ ਹੋ, ਦੋ ਟਮਾਟਰ ਵੀ ਪਾ ਸਕਦੇ ਹੋ, ਆਪਾਂ ਇੱਕ ਹੀ ਪਾਵਾਂਗੇ ਵੱਡੇ ਸਾਈਜ਼ ਦਾ। ਇਹਨੂੰ ਮੈਂ ਬਰੀਕ ਬਰੀਕ ਕੱਟ ਲਿਆ। ਪੇਸਟ ਬਣਾ ਕੇ ਵੀ ਪਾ ਸਕਦੇ ਹੋ ਤੇ ਨਾਲ ਨਾਲ ਆਪਾਂ ਹਿਲਾਉਂਦੇ ਵੀ ਰਹਾਂਗੇ ਕੁੱਜੇ ਨੂੰ। ਲਓ ਜੀ, ਇਹ ਮੇਰੇ ਕੋਲੇ ਹੈਗੀ ਆ ਘਰ ਦੀ ਸੁਕਾਈ ਹੋਈ ਕਸੂਰੀ ਮੇਥੀ। ਇਹਨੂੰ ਵੀ ਚੰਗੀ ਤਰ੍ਹਾਂ ਮੈਂ ਭੋਰ ਲਿਆ ਤੇ ਜਿਹੜੇ ਇਹਦੇ ਵੱਡੇ ਪੀਸ ਸੀ, ਡੱਕੇ ਜੇ ਸੀਗੇ, ਉਹਨੂੰ ਮੈਂ ਬਾਹਰ ਕੱਢਤਾ। ਜਿਹੜੀ ਆਪਾਂ ਘਰੇ ਸੁਕਾਉਂਦੇ ਆ, ਇਹਦੀ ਜਿਹੜੀ ਖੁਸ਼ਬੂ ਆ ਬਹੁਤ ਜ਼ਿਆਦਾ ਵਧੀਆ ਆਉਂਦੀ ਆ ਤੇ ਬਾਕੀ ਇਹ ਹਰੀ ਹਰੀ ਰਹਿੰਦੀ ਆ, ਬਿਲਕੁਲ ਵੀ ਇਹ ਕਾਲੀ ਵਗੈਰਾ ਨਹੀਂ ਹੁੰਦੀ। ਥੋੜ੍ਹੀ ਜਿਹੀ ਮੇਥੀ ਨੂੰ ਭੁੰਨਣ ਤੋਂ ਬਾਅਦ ਹੀ ਆਪਾਂ ਇਹ ਸਾਰਾ ਪੇਸਟ ਆ ਜਿਹੜਾ ਚੱਕ ਕੇ ਵਿੱਚ ਪਾ ਦਾਂਗੇ ਕੁੱਜੇ ਦੇ। ਮਿੱਟੀ ਦੇ ਬਰਤਨ ਨੂੰ ਆਪਾਂ ਖਾਣੇ ਵਾਸਤੇ ਕਿਵੇਂ ਤਿਆਰ ਕਰਨਾ, ਉਹਦੀ ਵੀਡੀਓ ਵੀ ਆਪਾਂ ਪਾਈ ਹੋਈ ਆ, ਤੁਸੀਂ ਉਹ ਜਾ ਕੇ ਚੈਨਲ ਤੇ ਦੇਖ ਸਕਦੇ ਹੋ। ਤੇ ਕਿਹੋ ਜਿਹੇ ਬਰਤਨ ਆਪਾਂ ਨੂੰ ਖਰੀਦਣੇ ਚਾਹੀਦੇ ਨੇ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ, ਉਹਦੇ ਵਾਸਤੇ ਵੀ ਆਪਾਂ ਵੀਡੀਓ ਅਪਲੋਡ ਕੀਤੀ ਹੋਈ ਆ, ਤੁਸੀਂ ਸਰਚ ਮਾਰ ਲਿਓ। ਸਾਰੇ ਪੇਸਟ ਨੂੰ ਆਪਾਂ ਵਿੱਚ ਕੁੱਟ ਕੇ ਪਾ ਦਾਂਗੇ। ਕੁੰਡੇ ਦੇ ਵਿੱਚ ਜਿਹੜਾ ਰਗੜਿਆ ਹੋਇਆ ਟਾਈਮ ਤੇ ਮਸਾਲਾ ਹੁੰਦਾ ਤਾਜ਼ਾ, ਉਹਦਾ ਸਵਾਦ ਹੀ ਵੱਖਰਾ ਹੁੰਦਾ। ਲਓ ਜੀ, ਨਾਲ ਆਪਾਂ ਕੜੀ ਨੂੰ ਘੋਲ ਲੈਂਦੇ ਹਾਂ, ਬੇਸਣ ਨੂੰ ਘੋਲ ਲੈਂਦੇ ਹਾਂ। ਇੱਕ ਬਾਟੀ ਬੇਸਣ ਦੀ ਲਈ ਆ ਮੈਂ ਇੱਥੇ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਬੇਸਿਕ ਮਸਾਲੇ, ਲੂਣ, ਮਿਰਚ, ਹਲਦੀ। ਅੱਧਾ ਪੌਣਾ ਕੁ ਚਮਚਾ ਮੈਂ ਪਾਇਆ ਹਲਦੀ ਦਾ, ਤੁਸੀਂ ਆਪਣੇ ਸਬਜ਼ੀ ਦੇ ਹਿਸਾਬ ਨਾਲ ਪਾਉਣਾ ਜਿੰਨਾ ਕੁ ਤੁਸੀਂ ਖਾਂਦੇ ਹੋ ਹਲਦੀ ਵਗੈਰਾ। ਬਿਲਕੁਲ ਥੋੜ੍ਹੀ ਜਿਹੀ ਮੈਂ ਪਾਈ ਆ ਲਾਲ ਮਿਰਚ, ਕਿਉਂਕਿ ਆਪਾਂ ਹਰੀਆਂ ਮਿਰਚਾਂ ਵੀ ਪਾਈਆਂ ਨੇ। ਇੱਕ ਚਮਚਾ ਆਪਾਂ ਪਾਤਾ ਲੂਣ ਦਾ, ਥੋੜ੍ਹਾ ਜਿਹਾ ਮੈਂ ਹੋਰ ਪਾਤਾ। ਤੇ ਨਾਲ ਨਾਲ ਆਪਾਂ ਆਪਣੇ ਮਸਾਲੇ ਨੂੰ ਵੀ ਹਿਲਾਈ ਜਾਵਾਂਗੇ ਤਾਂ ਕਿ ਸੜ ਨਾ ਜਾਵੇ। ਇੱਕ ਬਾਟੀ ਮੈਂ ਲਈ ਆ ਦਹੀਂ ਦੀ, ਤਾਜ਼ਾ ਦਹੀਂ ਹੈ ਇਹ ਮੇਰੇ ਕੋਲੇ, ਤੁਸੀਂ ਵੱਧ ਵੀ ਪਾ ਸਕਦੇ ਹੋ। ਤੇ ਥੋੜ੍ਹਾ ਜਿਹਾ ਆਪਾਂ ਵਿੱਚ ਪਾਵਾਂਗੇ ਪਾਣੀ, ਤੁਸੀਂ ਲੱਸੀ ਵੀ ਪਾ ਸਕਦੇ ਹੋ ਇਹਦੀ ਜਗ੍ਹਾ ਤੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਸਾਰੇ ਨੂੰ ਮਿਕਸ ਕਰ ਲਾਂਗੇ। ਪਹਿਲਾਂ ਇਕੱਠਾ ਪਾਣੀ ਨਹੀਂ ਪਾਉਣਾ, ਜੇ ਤੁਸੀਂ ਇਕੱਠਾ ਪਾਣੀ ਪਾਤਾ ਇਹਦੇ ਵਿੱਚ ਫਿਰ ਇਹਨੇ ਗੰਢਾਂ ਬਣ ਜਾਣੀਆਂ ਨੇ, ਫਿਰ ਇਹਨੂੰ ਹੈਂਡਲ ਕਰਨਾ ਕਾਫੀ ਮੁਸ਼ਕਿਲ ਹੋ ਜਾਂਦਾ। ਸੋ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਕੜੀ ਘੋਲਿਆ ਕਰੋ, ਬਿਲਕੁਲ ਵੀ ਫਿਰ ਗੰਢਾਂ ਨਹੀਂ ਬਣਦੀਆਂ, ਬਹੁਤ ਜ਼ਿਆਦਾ ਜਿਹੜੀ ਕਰੀਮੀ ਆਪਣੀ ਕੜੀ ਬਣ ਕੇ ਤਿਆਰ ਹੁੰਦੀ ਆ। ਲਓ ਜੀ, ਆਪਾਂ ਹੋਰ ਪਾਣੀ ਪਾ ਲਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਲਾਂਗੇ। ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਕੜੀ ਜ਼ਰੂਰ ਬਣਾ ਕੇ ਦੇਖਿਓ ਤੇ ਫਿਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਡੀ ਜਿਹੜੀ ਸਬਜ਼ੀ ਆ, ਕੜੀ ਆ, ਕਿਵੇਂ ਬਣੀ ਆ, ਕੀ ਫਰਕ ਲੱਗਿਆ ਤੁਹਾਨੂੰ। ਨਿੱਕੀਆਂ ਨਿੱਕੀਆਂ ਗੱਲਾਂ ਨਾਲ ਹੀ ਜਿਹੜਾ ਖਾਣਾ ਉਹਦਾ ਸਵਾਦ ਬਦਲ ਜਾਂਦਾ।
ਲਓ ਜੀ, ਮੈਂ ਇਹਨੂੰ ਹਮੇਸ਼ਾ ਛਾਣ ਕੇ ਪਾਉਂਦੀ ਹੁੰਦੀ ਹਾਂ ਤਾਂ ਕਿ ਜਿਹੜੀ ਕੋਈ ਗੰਢ ਵਗੈਰਾ ਕਈ ਵਾਰੀ ਰਹਿ ਜਾਂਦੀ ਆ ਤਾਂ ਉਹ ਵਿੱਚ ਰਹਿ ਜੇ ਤੇ ਫਟਦੀ ਵੀ ਨਹੀਂ। ਜਦੋਂ ਆਪਾਂ ਦਹੀਂ ਨਾਲ ਕੜੀ ਬਣਾਉਂਦੇ ਹਾਂ ਤਾਂ ਫਿਰ ਉਹਦੇ ਚਾਂਸ ਹੋ ਜਾਂਦੇ ਨੇ ਵੀ ਫਟ ਜਾਂਦੀ ਆ, ਕਿਉਂਕਿ ਕਈ ਵਾਰੀ ਦਹੀਂ ਆ ਜਿਹੜੀ ਪ੍ਰੋਪਰ ਘੁਲਦੀ ਨਹੀਂ ਹੈਗੀ। ਛਾਣ ਕੇ ਜ਼ਰੂਰ ਪਾਇਆ ਕਰੋ, ਫਿਰ ਜਿਹੜੀ ਕੜੀ ਆ ਜ਼ਿਆਦਾ ਕਰੀਮੀ ਬਣਦੀ ਆ। ਤੇ ਜਿਹੜਾ ਆਪਣਾ ਵਿੱਚ ਰਹਿ ਗਿਆ ਬੇਸਣ, ਉਹਨੂੰ ਵੀ ਆਪਾਂ ਚੰਗੀ ਤਰ੍ਹਾਂ ਘੋਲ ਕੇ ਧੋ ਕੇ ਪਾ ਦਾਂਗੇ ਵਿੱਚ। ਇੱਕ ਬਾਟੀ ਕੜੀ ਦੇ ਵਿੱਚ ਆਪਾਂ ਜਿਹੜਾ ਬੇਸਣ ਬਣ ਤੋਂ ਕੜੀ ਬਣਾਈ ਆ, ਉਹਦੇ ਵਿੱਚ ਇੱਕ ਜੱਗ ਪਾਣੀ ਦਾ ਪੈ ਗਿਆ, ਦੋ ਲੀਟਰ ਪਾਣੀ ਪੈ ਗਿਆ। ਬਾਕੀ ਸੰਘਣੀ ਪਤਲੀ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਇਕੱਠਾ ਹੀ ਪਾਣੀ ਪਾਤਾ ਮੈਂ, ਦੁਬਾਰਾ ਪਾਣੀ ਪਾਉਣ ਦੀ ਲੋੜ ਨਹੀਂ। ਇਹਨੂੰ ਆਪਾਂ ਕੜਨ ਦਿੰਦੇ ਹਾਂ, ਲਗਾਤਾਰ ਆਪਾਂ ਇਹਨੂੰ ਹਿਲਾਈ ਜਾਵਾਂਗੇ। ਤੇ ਪਹਿਲਾਂ ਸਿਆਣੇ ਬਜ਼ੁਰਗ ਕਹਿ ਦਿੰਦੇ ਸੀ ਵੀ ਕੜੀ ਦੇ ਵਿੱਚੋਂ ਕੜਛੀ ਨਹੀਂ ਚੱਕਣੀ। ਮੇਰੀ ਦਾਦੀ ਜੀਆਂ ਨੇ ਕਹਿ ਦੇਣਾ ਵੀ ਕੜੀ ਦੇ ਵਿੱਚੋਂ ਕੜਛੀ ਨਹੀਂ ਚੱਕਣੀ, ਤਾਂ ਅਸੀਂ ਉਹਨਾਂ ਨੂੰ ਪੁੱਛਣਾ ਵੀ ਇਹ ਕੀ ਹੁੰਦਾ, ਕੀ ਹੋ ਜਾਂਦਾ, ਤਾਂ ਦਾਦੀ ਜੀਆਂ ਨੇ ਕਹਿਣਾ ਵੀ ਮਾੜਾ ਹੁੰਦਾ। ਮਾੜੇ ਦਾ ਮਤਲਬ ਮੈਂ ਤੁਹਾਨੂੰ ਦੱਸਦੀ ਹਾਂ ਵੀ ਜਦੋਂ ਆਪਾਂ ਕੜੀ ਨੂੰ ਹਿਲਾਉਣਾ ਬੰਦ ਕਰ ਦਿੰਦੇ ਹਾਂ, ਇਹਦੇ 'ਚ ਲੱਸੀ ਜਾਂ ਦਹੀਂ ਪਾਉਂਦੇ ਹਾਂ, ਤਾਂ ਫਿਰ ਇਹ ਫਟ ਜਾਂਦੀ ਆ। ਉਸੇ ਕਰਕੇ ਕਹਿੰਦੇ ਆ ਵੀ ਕੜੀ 'ਚੋਂ ਕੜਛੀ ਨਹੀਂ ਚੱਕੀ ਜਾਂਦੀ, ਉਹਨੂੰ ਲਗਾਤਾਰ ਹਿਲਾਇਆ ਜਾਂਦਾ। ਵੈਸੇ ਕੜਛੀ ਚੱਕਣ ਨਾਲ ਕੁਛ ਨਹੀਂ ਹੁੰਦਾ, ਇਹ ਸਿਰਫ ਵਹਿਮ ਨੇ ਸਾਡੇ। ਮੈਂ ਹਮੇਸ਼ਾ ਕੜਛੀ ਕਈ ਵਾਰੀ ਕੱਢ ਕੇ ਬਾਹਰ ਵੀ ਰੱਖ ਦਿੰਦੀ ਹੁੰਦੀ ਹਾਂ, ਪਰ ਇਹਨੂੰ ਲਗਾਤਾਰ ਹਿਲਾਉਣਾ ਜ਼ਰੂਰੀ ਆ ਜਦੋਂ ਤੱਕ ਇਹਦੇ ਵਿੱਚ ਚੰਗੀ ਤਰ੍ਹਾਂ ਉਬਾਲਾ ਨਹੀਂ ਆ ਜਾਂਦਾ। ਲੋ ਜੀ, ਇੱਧਰ ਆਪਾਂ ਪਕੌੜਿਆਂ ਵਾਸਤੇ ਬੇਸਣ ਲਿਆ, ਤਕਰੀਬਨ ਅੱਧੀ ਕੁ ਬਾਟੀ ਮੈਂ ਬੇਸਣ ਦੀ ਲਈ ਆ। ਇਹਦੇ ਵਿੱਚ ਆਪਾਂ ਬੇਸਿਕ ਮਸਾਲੇ ਲੂਣ ਮਿਰਚ ਹਲਦੀ ਪਾਤਾ ਤੇ ਉੱਧਰ ਆਪਾਂ ਨਾਲ ਨਾਲ ਕੜੀ ਨੂੰ ਵੀ ਹਿਲਾਈ ਜਾਂਦੇ ਸੀ। ਕਈ ਵਾਰੀ ਵੀਡੀਓ ਦੇ ਵਿੱਚ ਰਿਕਾਰਡ ਨਹੀਂ ਕਰਦੇ ਵਾਰੀ-ਵਾਰੀ, ਫਿਰ ਇੰਨਾ ਜ਼ਿਆਦਾ ਵੀਡੀਓ ਲੰਬੀ ਹੋ ਜਾਂਦੀ ਆ। ਤੇ ਥੋੜ੍ਹੀ ਜਿਹੀ ਆਪਾਂ ਅਜਵਾਇਣ ਪਾਤੀ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਸਾਰੇ ਕਾਸੇ ਨੂੰ। ਬਿਲਕੁਲ ਥੋੜ੍ਹਾ ਜਿਹਾ ਕੁੱਟ ਕੇ ਮੈਂ ਪਾਇਆ ਸੁੱਕਾ ਧਨੀਆ, ਇਹਦੇ ਨਾਲ ਜਿਹੜੇ ਪਕੌੜੇ ਆ ਬਹੁਤ ਜ਼ਿਆਦਾ ਸਵਾਦ ਬਣਦੇ ਨੇ। ਤੇ ਇੱਧਰ ਆਪਣੀ ਕੜੀ ਦੇ ਵਿੱਚ ਵੀ ਉਬਾਲਾ ਆ ਗਿਆ। ਥੋੜ੍ਹਾ ਜਿਹਾ ਮੈਂ ਉੱਪਰ ਤੋਂ ਇਹਨੂੰ ਢੱਕਤਾ, ਵਿਰਲ ਰੱਖ ਕੇ ਢੱਕਣਾ, ਕਿਉਂਕਿ ਕਈ ਵਾਰੀ ਕੜੀ ਆ ਜਿਹੜੀ ਉਬਾ ਉਬਲ ਕੇ ਬਾਹਰ ਆ ਜਾਂਦੀ ਆ, ਉਬਾਲਾ ਆ ਜਾਂਦਾ ਕੜੀ ਨੂੰ। ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਬੇਸਣ ਦਾ ਘੋਲ ਬਣਾ ਲੈਣਾ। ਇਹਦੇ ਵਿੱਚ ਹਾਲੇ ਕੁਛ ਵੀ ਗਿੱਲਾ ਨਹੀਂ ਪਾਉਣਾ। ਤੁਸੀਂ ਪਕੌੜੇ ਜਿਵੇਂ ਬਣਾ ਰਹੇ ਹੋ, ਆਲੂ ਤੋਂ ਬਣਾ ਰਹੇ ਹੋ ਜਾਂ ਤੁਸੀਂ ਪਿਆਜ਼ ਤੋਂ ਬਣਾ ਰਹੇ ਹੋ, ਉਹ ਵਿੱਚ ਆਪਾਂ ਮਿਕਸ ਨਹੀਂ ਕਰਨੇ। ਪਹਿਲਾਂ ਆਪਾਂ ਇਕੱਲੇ ਬੇਸਣ ਨੂੰ ਘੋਲਣਾ, ਇਸ ਗੱਲ ਦਾ ਤੁਸੀਂ ਖਿਆਲ ਰੱਖਣਾ। ਜੇ ਤੁਸੀਂ ਪਹਿਲਾਂ ਹੀ ਇੱਥੇ ਆਲੂ ਵਗੈਰਾ ਪਾਤੇ ਤਾਂ ਜਿਹੜੇ ਤੁਹਾਡੇ ਪਕੌੜੇ ਆ ਉਹ ਉਨੇ ਸੌਫਟ ਬਣ ਕੇ ਤਿਆਰ ਨਹੀਂ ਹੋਣਗੇ। ਕੱਲੀ ਕੱਲੀ ਚੀਜ਼ ਨੂੰ ਧਿਆਨ ਨਾਲ ਦੇਖਿਆ ਕਰੋ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ। ਤੇ ਬੇਸਣ ਨੂੰ ਹਮੇਸ਼ਾ ਆਪਾਂ ਇੱਕੋ ਹੀ ਪਾਸੇ ਫੈਂਟਣਾ, ਇਹਦੇ ਵਿੱਚ ਹਵਾ ਹੋਣੀ ਚਾਹੀਦੀ ਹੈ। ਥੋੜ੍ਹਾ ਜਿਹਾ ਮੈਨੂੰ ਬੇਸਣ ਘੱਟ ਲੱਗਿਆ, ਮੈਂ ਦੋ ਤਿੰਨ ਚਮਚੇ ਬੇਸਣ ਦੇ ਹੋਰ ਪਾਤੇ।
ਤੁਸੀਂ ਆਲੂ ਤੋਂ ਪਕੌੜੇ ਬਣਾ ਕੇ ਵੀ ਤਿਆਰ ਕਰ ਸਕਦੇ ਹੋ, ਪਰ ਜਿਹੜੇ ਪਕੌੜੇ ਪਿਆਜ਼ ਦੇ ਬਣਦੇ ਨੇ ਕੜੀ ਦੇ ਵਿੱਚ ਉਹ ਜ਼ਿਆਦਾ ਸਵਾਦ ਬਣਦੇ ਨੇ। ਜਿਹੜੇ ਆਲੂ ਵਾਲਾ ਪਕੌੜਾ ਉਹ ਉਨਾ ਜ਼ਿਆਦਾ ਸੌਫਟ ਨਹੀਂ ਬਣਦਾ। ਬਾਕੀ ਸਾਰਿਆਂ ਦਾ ਆਪੋ ਆਪਣਾ ਖਾਣ ਦਾ ਤਰੀਕਾ ਹੁੰਦਾ। ਕਈਆਂ ਨੂੰ ਆਲੂ ਦੇ ਪਕੌੜੇ ਪਸੰਦ ਨੇ, ਪਰ ਤੁਸੀਂ ਕੋਸ਼ਿਸ਼ ਕਰਿਓ ਵੀ ਪਿਆਜ਼ ਤੋਂ ਬਣਾਓ। ਜੇ ਤੁਸੀਂ ਆਲੂ ਪਾਓਗੇ ਤਾਂ ਉਹਨੂੰ ਬਰੀਕ ਕੱਟ ਕੇ ਪਾਇਓ, ਬਿਲਕੁਲ ਬਰੀਕ ਬਰੀਕ ਕੱਟ ਕੇ। ਲਓ ਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਘੱਟੋ ਘੱਟ ਪੰਜ ਮਿੰਟ ਫੈਂਟਣਾ ਤੇ ਇੱਕੋ ਹੀ ਪਾਸੇ ਫੈਂਟਣਾ, ਇਹਦੇ 'ਚ ਹਵਾ ਹੋਣੀ ਚਾਹੀਦੀ ਆ, ਕੁਛ ਵੀ ਆਪਾਂ ਇਹਦੇ 'ਚ ਗਿੱਲਾ ਨਹੀਂ ਪਾਇਆ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਤੇ ਇਹਨੂੰ ਆਪਾਂ ਢੱਕ ਕੇ ਦਸ ਮਿੰਟ ਦਾ ਰੈਸਟ ਦੇਵਾਂਗੇ ਤੇ ਉਦੋਂ ਤੱਕ ਆਪਣੀ ਜਿਹੜੀ ਕੜੀ ਆ ਉਹਨੂੰ ਕੱਢਦੀ ਰਹਿਣ ਦਿਆਂਗੇ। ਲਓ ਜੀ, ਦਸ ਤੋਂ ਪੰਦਰਾਂ ਮਿੰਟ ਹੋ ਗਏ, ਕੜੀ ਨੂੰ ਆਪਾਂ ਅੰਦਰ ਗੈਸ ਤੇ ਰੱਖਤਾ, ਅੰਦਰ ਰਿੱਝੂਗੀ ਤੇ ਆਪਾਂ ਬਾਹਰੇ ਬਣਾਵਾਂਗੇ ਪਕੌੜੇ। ਕੜਾਹੀ ਨੂੰ ਮੈਂ ਧੋ ਕੇ ਰੱਖ ਲਿਆ, ਲੋਹੇ ਦੀ ਕੜਾਹੀ ਹੈ ਇਹ ਮੇਰੇ ਕੋਲੇ। ਪਾਣੀ ਆਪਾਂ ਸੁੱਕਣ ਦੇਵਾਂਗੇ, ਗਰਮੀ ਦਾ ਮੌਸਮ ਆ, ਮਿੱਟੀ ਘੱਟਾ ਆਉਂਦਾ ਰਹਿੰਦਾ, ਸੋ ਮੈਂ ਹਮੇਸ਼ਾ ਸਾਰੇ ਬਰਤਨਾਂ ਨੂੰ ਧੋ ਕੇ ਵਰਤਦੀ ਹੁੰਦੀ ਹਾਂ ਜਦੋਂ ਵੀ ਮੈਂ ਯੂਜ਼ ਕਰਦੀ ਹਾਂ। ਇਹਦੇ ਵਿੱਚ ਆਪਾਂ ਪਾਇਆ ਜੀ ਦੇਸੀ ਘਿਓ, ਤਿੰਨ ਚਮਚੇ ਮੈਂ ਦੇਸੀ ਘਿਓ ਦੇ ਪਾਏ ਨੇ। ਤੁਸੀਂ ਇਹਦੇ 'ਚ ਦੇਸੀ ਘਿਓ ਪਾਉਣਾ, ਮੱਖਣੀ ਵੀ ਪਾ ਸਕਦੇ ਹੋ ਜਾਂ ਤੁਸੀਂ ਡਾਲਡਾ ਘਿਓ ਪਾਇਓ। ਉਹ ਤੁਸੀਂ ਫੈਟ ਪਾਉਣੀ ਹੈ ਇਹਦੇ ਵਿੱਚ ਜਿਹੜੀ ਰੂਮ ਟੈਂਪਰੇਚਰ 'ਤੇ ਜੰਮ ਜੇ, ਇਸ ਗੱਲ ਦਾ ਤੁਸੀਂ ਖਿਆਲ ਰੱਖਣਾ। ਇੱਥੇ ਤੁਸੀਂ ਕੋਈ ਤੇਲ ਨਹੀਂ ਪਾਉਣਾ, ਰਿਫਾਈਨਡ ਤੇਲ ਵਗੈਰਾ, ਇਹਦੇ ਵਿੱਚ ਉਹ ਚੀਜ਼ ਹੀ ਪਾਉਣੀ ਆ ਜਿਹੜੀ ਜੰਮੂਗੀ। ਦੇਸੀ ਘਿਓ ਜੰਮ ਜਾਂਦਾ ਜਦੋਂ ਆਪਾਂ ਉਹਨੂੰ ਰੂਮ ਟੈਂਪਰੇਚਰ 'ਤੇ ਰੱਖ ਦਿੰਦੇ ਹਾਂ। ਸੋ ਮੈਂ ਇੱਥੇ ਦੇਸੀ ਘਿਓ ਪਾਇਆ, ਇਹਦੇ ਨਾਲ ਜਿਹੜੇ ਪਕੌੜੇ ਆ ਬਹੁਤ ਜ਼ਿਆਦਾ ਸੌਫਟ ਬਣਦੇ ਨੇ ਅਤੇ ਅੰਦਰ ਤੱਕ ਕੜੀ ਜਾਂਦੀ ਆ ਇਹਨਾਂ ਦੇ। ਲਓ ਜੀ, ਹੁਣ ਚੰਗੀ ਤਰ੍ਹਾਂ ਫੈਂਟਣ ਤੋਂ ਬਾਅਦ ਘਿਓ ਨੂੰ ਮੈਂ ਲਾਸਟ ਦੇ ਵਿੱਚ ਇੱਥੇ ਪਾਇਆ ਅਦਰਕ, ਲਸਣ ਅਤੇ ਹਰੀ ਮਿਰਚ ਦਾ ਪੇਸਟ। ਇਹਦੇ ਨਾਲ ਜਿਹੜੇ ਪਕੌੜਿਆਂ ਦਾ ਸਵਾਦ ਆ ਦੁੱਗਣਾ ਹੋ ਜਾਂਦਾ। ਜੇ ਤੁਸੀਂ ਖਾਂਦੇ ਹੋ ਅਦਰਕ ਲਸਣ ਤਾਂ ਜ਼ਰੂਰ ਪਾਇਓ। ਅਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਫੈਂਟ ਲਾਂਗੇ ਅਤੇ ਨਾਲ ਹੀ ਆਪਾਂ ਪਾਵਾਂਗੇ ਇਹਦੇ ਵਿੱਚ ਪਿਆਜ਼। ਇਹ ਪਕੌੜਿਆਂ ਦੇ ਵਿੱਚ ਬਹੁਤਾ ਪਿਆਜ਼ ਨਹੀਂ ਪੈਂਦਾ, ਇੱਕ ਕੌਲੀ ਵੇਸਣ ਦੇ ਵਿੱਚ ਇੱਕ ਛੋਟਾ ਮੀਡੀਅਮ ਸਾਈਜ਼ ਦਾ ਪਿਆਜ਼ ਪੈਂਦਾ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ, ਬਹੁਤਾ ਪਿਆਜ਼ ਪਿਆਜ਼ ਨਹੀਂ ਕਰਨਾ। ਇੱਕ ਪਿਆਜ਼ ਸੀ ਮੇਰੇ ਕੋਲੇ ਵੱਡੇ ਸਾਈਜ਼ ਦਾ ਅਤੇ ਇੱਕ ਬਾਟੀ ਮੈਨੂੰ ਵੇਸਣ ਦੀ ਲੱਗ ਗਈ। ਚੰਗੀ ਤਰ੍ਹਾਂ ਫੈਂਟਣ ਤੋਂ ਬਾਅਦ ਆਪਾਂ ਜਿਹੜਾ ਆਪਣਾ ਕੀ ਕਵਾਂਗੇ ਉਹਨੂੰ, ਸੌਰੀ ਹੁਣ ਦਿਮਾਗ 'ਚ ਨਹੀਂ ਆ ਰਿਹਾ, ਬਾਹਰ ਕੱਢ ਦਾਂਗੇ। ਅਤੇ ਥੋੜ੍ਹਾ ਜਿਹਾ ਆਪਾਂ ਇਹਦੇ 'ਚ ਪਾਵਾਂਗੇ ਜੀ ਬੇਕਿੰਗ ਪਾਊਡਰ। ਜੇ ਤੁਸੀਂ ਬੇਕਿੰਗ ਸੋਡਾ ਪਾ ਰਹੇ ਹੋ ਤਾਂ ਤੁਸੀਂ ਹਲਦੀ ਨਾ ਪਾਇਓ, ਬਿਲਕੁਲ ਥੋੜ੍ਹੀ ਜਿਹੀ ਪਾਇਓ, ਇੱਕ ਪਿੰਚ, ਕਿਉਂਕਿ ਉਹਦੇ ਨਾਲ ਜਿਹੜੇ ਡੋਟਸ ਆ ਜਾਂਦੇ ਨੇ, ਰੈੱਡ ਰੈੱਡ ਹੋ ਜਾਂਦੇ ਨੇ ਪਕੌੜੇ। ਅਤੇ ਮੈਂ ਇੱਥੇ ਬੇਕਿੰਗ ਪਾਊਡਰ ਪਾਇਆ, ਇਹਦੇ ਨਾਲ ਜਿਹੜੇ ਪਕੌੜੇ ਆ ਬਹੁਤ ਜ਼ਿਆਦਾ ਸੌਫਟ ਬਣਦੇ ਆ। ਅੱਧਾ ਕੁ ਚਮਚ ਪਾਇਆ, ਅੰਦਰ ਤੱਕ ਇਹਨਾਂ ਦੇ ਜਾਲੀ ਹੋਊਗੀ। ਅਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਮਿਕਸ ਕਰ ਲਾਂਗੇ, ਰਲਾ ਲਾਂਗੇ ਵਿੱਚ।
ਤੇਲ ਆਪਣਾ ਗਰਮ ਹੋ ਗਿਆ, ਜ਼ਿਆਦਾ ਅੱਗ ਨਹੀਂ ਰੱਖਣੀ, ਆਪਾਂ ਇਹਨੂੰ ਮੀਡੀਅਮ ਫਲੇਮ 'ਤੇ ਬਣਾਵਾਂਗੇ। ਜੇ ਤੁਸੀਂ ਗੈਸ 'ਤੇ ਬਣਾ ਰਹੇ ਹੋ ਤਾਂ ਮੀਡੀਅਮ 'ਤੇ ਬਣਾਇਓ। ਇੱਕ ਵਾਰੀ ਮੈਂ ਤੇਲ ਨੂੰ ਗਰਮ ਕਰਕੇ ਥੱਲੇ ਉਤਾਰਤਾ ਸੀ। ਲਓ ਜੀ, ਜਦੋਂ ਆਪਾਂ ਤੇਲ ਦੇ ਵਿੱਚ ਪਕੌੜਾ ਪਾਉਣਾ, ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰਨਾ ਵੀ ਉਹ ਇੱਕੋ ਦਮ ਫੁੱਲ ਕੇ ਉੱਤੇ ਆਉਂਦਾ। ਜੇ ਉਹ ਉੱਤੇ ਆ ਰਿਹਾ, ਤੈਰ ਰਿਹਾ ਤੇਲ ਦੇ, ਤਾਂ ਇਹਦਾ ਮਤਲਬ ਆ ਵੀ ਤੁਹਾਡਾ ਜਿਹੜਾ ਘੋਲ ਆ ਉਹ ਪਰਫੈਕਟ ਆ। ਜੇ ਨਹੀਂ ਆ ਰਿਹਾ ਤਾਂ ਕੋਈ ਕਮੀ ਰਹਿ ਗਈ, ਤੁਸੀਂ ਜ਼ਰੂਰ ਉਹਨੂੰ ਚੈੱਕ ਕਰਿਓ। ਪਾਉਣ ਸਾਰ ਜਿਹੜਾ ਪਕੌੜਾ ਤੁਹਾਡਾ ਉਹ ਉੱਤੇ ਆਉਣਾ ਚਾਹੀਦਾ, ਤੈਰਨਾ ਚਾਹੀਦਾ ਤੇਲ ਦੇ, ਫੇਰ ਹੀ ਜਿਹੜੇ ਪਕੌੜੇ ਅੰਦਰ ਤੱਕ ਸੌਫਟ ਬਣਨਗੇ। ਤੁਸੀਂ ਇਹਨੂੰ ਆਮ ਵੀ ਬਣਾ ਕੇ ਖਾ ਸਕਦੇ ਹੋ, ਟਰਾਈ ਕਰਿਓ ਇੱਕ ਵਾਰੀ ਇਸ ਤਰੀਕੇ ਨਾਲ ਪਕੌੜਿਆਂ ਨੂੰ, ਫਰਕ ਤੁਹਾਨੂੰ ਆਪਣੇ ਆਪ ਹੀ ਸਮਝ ਆਊਗਾ। ਜਦੋਂ ਥੋੜ੍ਹੇ ਜਿਹੇ ਪੱਕ ਗਏ, ਉਸ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਹਿਲਾਇਆ। ਤੁਸੀਂ ਇਹਨੂੰ ਚਮਚੇ ਨਾਲ ਵੀ ਬਣਾ ਸਕਦੇ ਹੋ, ਹੱਥਾਂ ਨਾਲ ਵੀ ਬਣਾ ਸਕਦੇ ਹੋ। ਮੀਡੀਅਮ ਜਿਹੀ ਫਲੇਮ 'ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ। ਕੋਈ ਇਹ ਨਹੀਂ ਹੈਗਾ ਵੀ ਆਪਾਂ ਕੜੀ ਵਾਲੇ ਪਕੌੜਿਆਂ ਨੂੰ ਕੱਚਾ ਰੱਖਣਾ, ਬਿਲਕੁਲ ਵੀ ਇਹ ਕੱਚੇ ਨਹੀਂ ਹੋਣੇ ਚਾਹੀਦੇ। ਕੋਈ ਇਹ ਨਹੀਂ ਹੈਗਾ ਵੀ ਤੁਸੀਂ ਉੱਤੋਂ ਇਹਨਾਂ ਨੂੰ ਸੌਫਟ ਰੱਖੋਗੇ, ਕੱਚੇ ਰੱਖੋਗੇ ਤਾਂ ਹੀ ਇਹ ਕੜੀ ਦੇ ਵਿੱਚ ਸੌਫਟ ਰਹਿਣਗੇ, ਬਿਲਕੁਲ ਨਹੀਂ। ਜਿਵੇਂ ਆਪਾਂ ਆਮ ਪਕੌੜੇ ਪੂਰੇ ਪਕਾ ਕੇ ਖਾਂਦੇ ਹਾਂ ਸੌ ਪਰਸੈਂਟ, ਉਸੇ ਤਰੀਕੇ ਨਾਲ ਪਕੌੜਿਆਂ ਨੂੰ ਬਣਾਉਣਾ। ਅੱਗ ਬਿਲਕੁਲ ਵੀ ਤੇਜ਼ ਨਹੀਂ ਕਰਨੀ, ਨਹੀਂ ਤਾਂ ਇਹ ਅੰਦਰ ਤੋਂ ਕੱਚੇ ਰਹਿ ਜਾਣਗੇ ਤੇ ਉੱਤੋਂ ਇਹ ਪੱਕ ਜਾਣਗੇ। ਜ਼ਿਆਦਾ ਘੱਟ ਰੱਖੀ ਅੱਗ ਤਾਂ ਇਹਨਾਂ ਨੇ ਤੇਲ ਪੀ ਜਾਣਾ। ਲਓ ਜੀ, ਪੱਕ ਗਏ ਪਕੌੜੇ ਆਪਣੇ, ਸਾਈਜ਼ ਦੇ ਵਿੱਚ ਵੀ ਡਬਲ ਹੋ ਗਏ, ਤੁਸੀਂ ਦੇਖ ਸਕਦੇ ਹੋ। ਤੇ ਇਹਨਾਂ ਨੂੰ ਆਪਾਂ ਪਲੇਟ ਦੇ ਵਿੱਚ ਬਾਹਰ ਕੱਢ ਲਾਂਗੇ। ਹੁਣ ਆਪਾਂ ਬਣਾਵਾਂਗੇ ਇੱਕ ਬੈਚ ਹੱਥਾਂ ਦੇ ਨਾਲ। ਤੁਸੀਂ ਇਸ ਤਰੀਕੇ ਨਾਲ ਵੀ ਬਣਾ ਸਕਦੇ ਹੋ, ਜਿਵੇਂ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਵੇਂ ਪਕੌੜੇ ਬਣਾ ਸਕਦੇ ਹੋ। ਸਾਈਜ਼ ਤੁਸੀਂ ਵੱਡਾ ਛੋਟਾ ਆਪਣੀ ਮਰਜ਼ੀ ਨਾਲ ਰੱਖ ਸਕਦੇ ਹੋ। ਜਿਵੇਂ ਆਪਾਂ ਪਕੌੜਾ ਪਾਉਂਦੇ ਹਾਂ, ਤੁਸੀਂ ਦੇਖ ਸਕਦੇ ਹੋ ਵੀ ਉਹ ਤੈਰ ਕੇ ਉੱਤੇ ਆ ਜਾਂਦਾ। ਇਸੇ ਤਰੀਕੇ ਨਾਲ ਘੋਲ ਬਣਾਇਓ ਪਕੌੜਿਆਂ ਦਾ, ਬਹੁਤ ਜ਼ਿਆਦਾ ਵਧੀਆ ਤੁਹਾਡੇ ਪਕੌੜੇ ਆ ਜਿਹੜੇ ਬਣ ਕੇ ਤਿਆਰ ਹੋਣਗੇ। ਇਹਨਾਂ ਨੂੰ ਵੀ ਆਪਾਂ ਉਸੇ ਤਰੀਕੇ ਨਾਲ ਪਕਾ ਲਾਂਗੇ। ਜਿਹੜਾ ਲਸਣ ਦਾ ਤੇ ਸੁੱਕੇ ਧਨੀਆ ਦਾ ਸਵਾਦ ਆ ਜਿਹੜਾ ਪਕੌੜਿਆਂ ਦੇ ਵਿੱਚੋਂ ਬਹੁਤ ਜ਼ਿਆਦਾ ਵਧੀਆ ਆਉਂਦਾ, ਤੁਸੀਂ ਜ਼ਰੂਰ ਬਣਾਇਓ। ਸਿੰਪਲ ਕੜੀ ਵੀ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ, ਪਰ ਪਕੌੜਿਆਂ ਵਾਲੀ ਕੜੀ ਦਾ ਜਿਹੜਾ ਸਵਾਦ ਆ ਉਹ ਵੱਖਰਾ ਹੁੰਦਾ। ਤਕਰੀਬਨ ਤਿੰਨ ਚਾਰ ਮਿੰਟ ਲੱਗਦੇ ਆ ਮੀਡੀਅਮ ਜਿਹੀ ਅੱਗ 'ਤੇ ਇੱਕ ਬੈਚ ਨੂੰ ਫਰਾਈ ਹੋਣ 'ਤੇ। ਤੁਸੀਂ ਚਾਹੋ ਤਾਂ ਪਹਿਲਾਂ ਪਕੌੜੇ ਬਣਾ ਕੇ ਰੱਖ ਸਕਦੇ ਹੋ, ਫਿਰ ਇਸੇ ਤੇਲ ਦੇ ਵਿੱਚ ਕੜੀ ਨੂੰ ਤੜਕਾ ਲਾ ਸਕਦੇ ਹੋ।
ਪਰ ਕੜੀ ਨੂੰ ਕੜਨ ਤੇ ਟਾਈਮ ਲੱਗਦਾ, ਘੱਟੋ ਘੱਟ ਅੱਧਾ ਪੌਣਾ ਘੰਟਾ ਕੜੀ ਤੁਹਾਡੀ ਕੜਨੀ ਚਾਹੀਦੀ ਆ, ਕਿਉਂਕਿ ਕੜੀ ਦਾ ਮਤਲਬ ਹੀ ਕਾੜਨਾ। ਜਿੰਨੀ ਤੁਹਾਡੀ ਕੜੀ ਕੜੂਗੀ ਉਨੀ ਜ਼ਿਆਦਾ ਸਵਾਦ ਬਣੂਗੀ। ਸੋ ਮੈਂ ਪਹਿਲਾਂ ਹੀ ਕੜੀ ਨੂੰ ਰੱਖਤਾ ਸੀ ਤਾਂ ਕਿ ਉਹ ਕੜਦੀ ਰਹੇ। ਮੀਡੀਅਮ ਫਲੇਮ ਤੇ ਮੈਂ ਰੱਖੀ ਹੋਈ ਆ ਗੈਸ ਤੇ। ਲਓ ਜੀ, ਦੇਖ ਲਓ ਪਕੌੜੇ ਦੇ ਵਿੱਚ ਕਿੰਨੀ ਵਧੀਆ ਜਾਲੀ ਬਣੀ ਆ। ਅੰਦਰ ਤੱਕ ਪਕੌੜਾ ਜਿਹੜਾ ਸੌਫਟ ਆ ਪੂਰਾ, ਉੱਤੋਂ ਪੂਰਾ ਕ੍ਰਿਸਪੀ ਆ ਤੇ ਅੰਦਰੋਂ ਸੌਫਟ ਆ। ਕੜੀ ਨੂੰ ਆਪਾਂ ਬਾਹਰ ਲੈ ਆਏ ਆ, ਚੁੱਲ੍ਹੇ ਤੇ ਰੱਖ ਲਿਆ। ਬਹੁਤ ਵਧੀਆ ਕੜੀ ਆ। ਤਕਰੀਬਨ ਇਹਨੂੰ ਪੌਣਾ ਘੰਟਾ ਹੋ ਗਿਆ ਕੜਦੀ ਨੂੰ ਤੇ ਬਿਲਕੁਲ ਵੀ ਮੈਨੂੰ ਦੁਬਾਰੇ ਪਾਣੀ ਪਾਉਣ ਦੀ ਲੋੜ ਨਹੀਂ ਪਈ, ਉਹ ਪਰਫੈਕਟ ਸੀ ਜਿੰਨਾ ਪਾਣੀ ਆਪਾਂ ਪਾਇਆ ਸੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਕੌੜੇ। ਜਿੰਨੇ ਕੁ ਪਾਉਣੇ ਨੇ ਤੁਸੀਂ ਵੱਧ ਘੱਟ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ। ਕੋਈ ਮੈਂ ਇਹਦੇ ਵਿੱਚ ਗਰਮ ਮਸਾਲਾ, ਚਾਟ ਮਸਾਲਾ ਨਹੀਂ ਪਾਇਆ। ਜੇ ਤੁਸੀਂ ਚਾਹੋ ਤਾਂ ਪਾ ਸਕਦੇ ਹੋ, ਪਰ ਗਰਮੀ ਬਹੁਤ ਜ਼ਿਆਦਾ, ਸੋ ਮੈਨੂੰ ਨਹੀਂ ਪਸੰਦ ਬਹੁਤੇ ਮਸਾਲੇ। ਖੜ੍ਹੇ ਮਸਾਲਿਆਂ ਨਾਲ ਹੀ ਜਿਹੜੀ ਕੜੀ ਆ ਬਹੁਤ ਜ਼ਿਆਦਾ ਸਵਾਦ ਬਣਦੀ ਆ, ਬਹੁਤ ਵਧੀਆ ਖੁਸ਼ਬੂ ਆਉਂਦੀ ਆ ਕੜੀ ਦੇ ਵਿੱਚੋਂ। ਬਾਕੀ ਸਾਰਿਆਂ ਦਾ ਖਾਣ ਪੀਣ ਦਾ ਤਰੀਕਾ ਜਿਹੜਾ ਵੱਖਰਾ ਹੁੰਦਾ, ਹਰੇਕ ਦਾ ਸਵਾਦ ਵੱਖਰਾ। ਲਓ ਜੀ, ਪਕੌੜੇ ਆਪਾਂ ਪਾਤੇ। ਬਹੁਤਾ ਟਾਈਮ ਆਪਾਂ ਪਕੌੜੇ ਪਾ ਕੇ ਕੜੀ ਨੂੰ ਅੱਗ ਤੇ ਨਹੀਂ ਰੱਖਣਾ, ਨਹੀਂ ਤਾਂ ਪਕੌੜੇ ਆ ਜਿਹੜੇ ਸੌਫਟ ਬਹੁਤ ਨੇ, ਉਹ ਘੁਲ ਜਾਣਗੇ। ਤੇ ਬਸ ਸਿਰਫ ਆਪਾਂ ਤੜਕਾ ਲਾਵਾਂਗੇ, ਦੋ ਕੁ ਮਿੰਟ ਤੜਕੇ ਤੇ ਲੱਗਣਗੇ। ਇਹ ਮੈਂ ਲਿਆ ਦੇਸੀ ਘਿਓ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਰਾਈ। ਦੇਸੀ ਘਿਓ ਦਾ ਤੜਕਾ ਜਿਹੜਾ ਕੜੀ ਨੂੰ ਬਹੁਤ ਜ਼ਿਆਦਾ ਸਵਾਦ ਬਣਾ ਦਿੰਦਾ, ਐਂਡ ਤੇ ਲੱਗਿਆ ਹੋਇਆ। ਤੇ ਨਾਲ ਆਪਾਂ ਪਾਵਾਂਗੇ ਜੀ ਇੱਕ ਚਮਚਾ ਸੁੱਕੇ ਧਨੀਏ ਦਾ। ਇਹਦਾ ਸਵਾਦ ਆ ਜਿਹੜਾ ਬਹੁਤ ਵਧੀਆ ਆਉਂਦਾ ਕੜੀ ਦੇ ਵਿੱਚੋਂ। ਤੇ ਤਿੰਨ ਪਾਈਆਂ ਨੇ ਮੈਂ ਸੁੱਕੀਆਂ ਲਾਲ ਮਿਰਚਾਂ। ਤੁਸੀਂ ਚਾਹੋ ਤਾਂ ਇੱਥੇ ਦੋ ਤਿੰਨ ਕਲੀਆਂ ਲਸਣ ਦੀਆਂ ਵੀ ਪਾ ਸਕਦੇ ਹੋ, ਪਰ ਮੈਂ ਰੱਖਣੀਆਂ ਭੁੱਲ ਗਈ ਸੀ। ਇਹਨੂੰ ਆਪਾਂ ਚੰਗੀ ਤਰ੍ਹਾਂ ਤੜਕਣ ਦੇਵਾਂਗੇ, ਰਾਈ ਨੂੰ ਵੀ ਤੇ ਧਨੀਏ ਨੂੰ ਵੀ। ਜ਼ਰੂਰ ਲਾਇਓ ਐਂਡ ਵਾਲਾ ਤੜਕਾ, ਦੁੱਗਣਾ ਕਰ ਦੂਗਾ ਕੜੀ ਦੇ ਸਵਾਦ ਨੂੰ ਇਹ। ਲਓ ਜੀ, ਆਪਾਂ ਬਿਲਕੁਲ ਨੇੜੇ ਆ ਗਏ ਹਾਂ ਕੁੱਜੇ ਦੇ ਤੇ ਐਂਡ ਤੇ ਆਪਾਂ ਇਹਦੇ 'ਚ ਪਾਵਾਂਗੇ ਅੱਧਾ ਕੁ ਚਮਚਾ ਲਾਲ ਮਿਰਚ ਦਾ। ਕਸ਼ਮੀਰੀ ਲਾਲ ਮਿਰਚ ਹੈ ਇਹ ਮੇਰੇ ਕੋਲੇ, ਕੌੜੀ ਨਹੀਂ ਹੁੰਦੀ। ਤੇ ਇਹਨੂੰ ਆਪਾਂ ਆਪਣੀ ਕੜੀ ਤੇ ਪਾ ਦਾਂਗੇ ਤੇ ਕੜਛੀ ਨੂੰ ਵੀ ਆਪਾਂ ਵਿੱਚ ਦੇਵਾਂਗੇ, ਕਿਉਂਕਿ ਇਹਦੇ ਨਾਲ ਜਿਹੜੀ ਛਣ ਛਣ ਹੋਊਗੀ ਉਹਦੇ ਨਾਲ ਕੜੀ ਜ਼ਿਆਦਾ ਸਵਾਦ ਬਣੂਗੀ। ਦੇਖ ਲਓ ਕਿੰਨੀ ਵਧੀਆ ਆਪਣੀ ਕਰੀਮੀ ਕਰੀਮੀ ਕੜੀ ਬਣ ਕੇ ਤਿਆਰ ਹੋਈ ਆ। ਬਹੁਤ ਜ਼ਿਆਦਾ ਸੌਫਟ ਪਕੌੜੇ ਬਣੇ ਨੇ। ਬਿਲਕੁਲ ਵੀ ਕੜੀ ਦੇ ਵਿੱਚ ਇਹ ਡੁੱਬੇ ਨਹੀਂ, ਬਹੁਤ ਜ਼ਿਆਦਾ ਹਲਕੇ ਨੇ, ਸਾਰੇ ਉੱਤੇ ਨੇ। ਤੇ ਥੱਲੇ ਲਾਉਣ ਤੋਂ ਬਾਅਦ ਵੀ ਮਿੱਟੀ ਦੇ ਬਰਤਨ ਦੇ ਵਿੱਚ ਘੱਟੋ ਘੱਟ ਇਹ ਪੰਜ ਮਿੰਟ ਪੱਕੂਗੀ, ਕਿਉਂਕਿ ਇੰਨਾ ਛੇਤੀ ਮਿੱਟੀ ਦਾ ਬਰਤਨ ਆ ਜਿਹੜਾ ਠੰਡਾ ਨਹੀਂ ਹੁੰਦਾ, ਸੋ ਇਹ ਕੜਦੀ ਰਹੂਗੀ। ਪਕੌੜੇ ਹੋਰ ਵੀ ਜ਼ਿਆਦਾ ਸੌਫਟ ਹੋ ਜਾਣਗੇ।
ਦੇਖ ਲਓ ਤੁਸੀਂ ਕਿੰਨੀ ਵਧੀਆ ਜਿਹੜੀ ਕੜੀ ਆਪਣੀ ਬਣ ਕੇ ਤਿਆਰ ਹੋਈ ਆ। ਤੁਸੀਂ ਵੀ ਜ਼ਰੂਰ ਬਣਾਇਓ। ਲਓ ਜੀ, ਤਕਰੀਬਨ ਸਾਰੇ ਪਰਿਵਾਰ ਨੇ ਰੋਟੀ ਖਾ ਲਈ ਤੇ ਮੇਰੇ ਕੋਲੇ ਟਾਈਮ ਨਹੀਂ ਸੀ ਵੀਡੀਓ the and ਕਰਨ ਦਾ, ਕਿਉਂਕਿ ਮੈਂ ਰੋਟੀ ਬਣਾਉਣ ਲੱਗ ਗਈ ਸੀ। ਦੇਖ ਲਓ ਤੁਸੀਂ। ਤੇ ਥੱਲੇ ਲਾਉਣ ਤੋਂ ਬਾਅਦ ਜਦੋਂ ਇਹ ਥੋੜ੍ਹੀ ਜਿਹੀ ਠੰਡੀ ਹੋ ਜਾਂਦੀ ਹੈ ਤਾਂ ਇਹ ਜ਼ਿਆਦਾ ਸੰਘਣੀ ਹੋ ਜਾਂਦੀ ਹੈ। ਹੁਣ ਆਪਾਂ ਇਹਨੂੰ ਇੱਕ ਬਰਤਨ ਦੇ ਵਿੱਚ ਸਰਵ ਕਰ ਲਾਂਗੇ। ਤੁਸੀਂ ਕੜੀ ਬਹੁਤ ਖਾਧੀ ਹੋਵੇਗੀ ਪਕੌੜਿਆਂ ਵਾਲੀ, ਪਰ ਇੱਕ ਵਾਰੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਇੱਦਾਂ ਦੀ ਤੁਸੀਂ ਕਦੇ ਨਹੀਂ ਖਾਧੀ ਹੋਊਗੀ। ਤੇ ਨਾਲ ਆਪਾਂ ਪਾਵਾਂਗੇ ਦੇਸੀ ਘਿਓ। ਤੁਸੀਂ ਮੱਖਣੀ ਵੀ ਪਾ ਸਕਦੇ ਹੋ, ਮੱਖਣ ਮੱਖਣੀ ਜੋ ਤੁਹਾਨੂੰ ਪਸੰਦ ਆ। ਲਓ ਜੀ, ਇੱਕ ਪਕੌੜਾ ਮੈਂ ਤੁਹਾਨੂੰ ਬਾਹਰ ਵੀ ਕੱਢ ਕੇ ਦਿਖਾਉਂਗੀ, ਤੋੜ ਕੇ ਦੇਖਾਂਗੇ ਆਪਾਂ ਵੀ ਕਿੰਨਾ ਜ਼ਿਆਦਾ ਸੌਫਟ ਬਣਿਆ। ਜਿਹਨੂੰ ਕਹਿੰਦੇ ਆ ਨਾ ਵੀ ਬੁੱਲਾਂ ਨਾਲ ਪਕੌੜੇ ਭੁਰਦੇ ਨੇ, ਉੱਦਾਂ ਦੇ ਪਕੌੜੇ ਬਣਦੇ ਨੇ। ਤੇ ਅੰਦਰ ਤੱਕ ਇਹਨਾਂ ਦੇ ਕੜੀ ਆ, ਤੁਸੀਂ ਧਿਆਨ ਨਾਲ ਦੇਖਿਓ। ਇਹ ਨਹੀਂ ਹੈਗਾ ਵੀ ਵਿੱਚੋਂ ਇਹ ਸੁੱਕੇ ਪਏ ਰਹਿਣਗੇ, ਕੜੀ ਨੂੰ ਇਹ ਪੀਂਦੇ ਨੇ ਪਕੌੜੇ, ਇੰਨੇ ਜ਼ਿਆਦਾ ਸੌਫਟ ਬਣਦੇ ਨੇ। ਇੱਕ ਆਪਾਂ ਹੋਰ ਤੋੜ ਲੈਂਦੇ ਹਾਂ। ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰੇ ਜਾਣੇ ਹੱਸਦੇ ਵਸਦੇ ਰਹੋ, ਖੁਸ਼ ਰਹੋ, ਆਪਣਾ ਬਹੁਤ ਸਾਰਾ ਖਿਆਲ ਰੱਖਣਾ, ਬਹੁਤ ਸਾਰਾ ਪਾਣੀ ਪੀਣਾ, ਕਿਉਂਕਿ ਗਰਮੀ ਬਹੁਤ ਜ਼ਿਆਦਾ। ਚੰਗਾ ਬਣਾਓ ਤੇ ਚੰਗਾ ਹੀ ਖਾਓ। ਹੱਸਦੇ ਵਸਦੇ ਰਹੋ, ਖੁਸ਼ ਰਹੋ। Thank you.